ਨਮਸਕਾਰ, ਸਤਿ ਸ੍ਰੀ ਅਕਾਲ। ਫਾਜ਼ਿਲਕਾ ਦੇ ਘੰਟਾ ਘਰ ਵਿਖੇ ਸਰਕਾਰੀ ਗਰਲ ਸੀਨੀਅਰ ਸੈਕੰਡਰੀ ਸਕੂਲ ਅਤੇ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਸੁਤੰਤਰ ਪਾਠਕ ਦੀ ਅਗਵਾਈ ਵਿੱਚ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੱਢੀ ਗਈ। ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਯੁੱਧ ਨਸ਼ਿਆਂ ਵਿਰੁੱਧ ਵਿੱਚ ਮੁਹਿੰਮ ਵਿੱਚ ਸਭ ਨੂੰ ਸਾਥ ਦੇਣ ਦੀ ਕੀਤੀ ਗਈ ਅਪੀਲ। ਨਿਸ਼ਾ ਸ਼ਰਮਾ ਦੀ report, N S live. N S live, ਤੁਹਾਡਾ ਆਪਣਾ ਚੈਨਲ।
ਦੇ ਵਿੱਚ ਆਏ ਨੇ। ਤੁਸੀਂ ਸਾਰੇ ਜੋ ਵੀ ਇੱਥੇ ਫਾਜ਼ਿਲਕਾ ਦੇ ਵਾਸੀ ਤੇ ਸਭ ਤੋਂ ਪਹਿਲਾਂ ਬਹੁਤ ਹੀ ਪਿਆਰੇ ਪਿਆਰੇ ਬੱਚੇ, ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਇੰਨੇ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਅੱਜ ਪਹੁੰਚੇ ਹੈਗੇ। ਜਿਹੜਾ ਇਹ ਸਰਕਾਰ ਨੇ ਉਪਰਾਲਾ ਲਿੱਤਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਨਸ਼ੇ ਹੈਗੇ ਹੈ ਇੱਕ ਜ਼ਹਿਰ ਨੇ, ਇਹ ਆਪਾਂ ਨੂੰ ਪਤਾ ਹੈਗਾ। ਤਾਂ ਇਹਦੇ ਵਿਰੁੱਧ ਜਿਹੜੀ ਆਪਾਂ ਮੁਹਿੰਮ ਚਲਾਈ ਹੋਈ ਹੈ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸੁਸਾਇਟੀ ਦੇ ਵਿੱਚ ਇੱਕ ਮੈਸੇਜ ਦੇਣ ਲਈ ਕਿ ਆਪਾਂ ਸਾਰਿਆਂ ਨੇ ਮਿਲ ਕੇ, ਇਹ ਸਿਰਫ ਇੱਕ ਪ੍ਰਸ਼ਾਸਨ ਦਾ ਜਾਂ ਕਿਸੇ ਐਡਮਿਨਿਸਟ੍ਰੇਟਿਵ ਉਸ ਦਾ ਇਕੱਲੇ ਦਾ ਨਹੀਂ ਹੋ ਸਕਦਾ ਯੋਗਦਾਨ, ਸੁਸਾਇਟੀ ਦਾ ਇਕੁਅਲੀ ਯੋਗਦਾਨ। ਇਹ ਮੈਸੇਜ ਇਹ ਹੈਗਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ। ਬੱਚ ਛੋਟੇ ਬੱਚੇ ਆਪਦਾ ਇੱਕ ਸੁਨੇਹਾ ਦੇ ਰਹੇ ਨੇ ਕਿ ਬਈ ਸਾਡੇ ਫਿਊਚਰ ਵੱਲ ਵੇਖੋ, ਸਾਡੇ ਫਿਊਚਰ ਵੱਲ ਵੇਖੋ, ਇਹ ਨਸ਼ਿਆਂ ਨੂੰ ਕੱਢ ਆਪਦੀ ਜ਼ਿੰਦਗੀ ਤੋਂ ਬਾਹਰ ਮਾਰੋ, ਤਾਂ ਕਿ ਆਪਾਂ ਇੱਕ ਪੰਜਾਬ, ਖੁਸ਼ਹਾਲ ਪੰਜਾਬ ਬਣਾਈਏ, ਖੁਸ਼ਹਾਲ ਪੰਜਾਬ ਬਣਾਈਏ ਜਿਹੜਾ ਦੂਜੇ ਚੰਗੇ ਸੂਬਿਆਂ ਦੇ ਨਾਲ ਜਾ ਕੇ ਆਪਾਂ ਉਹ ਜੇ ਆਪਾਂ ਪਹਿਲਾਂ ਵੀ ਅੱਗੇ ਸੀ, ਹੁਣ ਵੀ ਆਪਾਂ ਨੂੰ ਅੱਗੇ ਹੀ ਰਹਿਣਾ ਚਾਹੀਦਾ ਹੈ। ਆਪਣੇ ਉੱਤੇ ਕੋਈ ਇਹੋ ਜਿਹਾ ਦਾਗ ਨਾ ਲੱਗੇ ਵੀ ਆਪਾਂ ਇੱਕ ਨਸ਼ਿਆਂ ਦੇ ਵਿੱਚ ਘਿਰੇ ਹੋਈ ਸੁਸਾਇਟੀ ਹੈਗੀ ਹੈ। ਤੁਹਾਡਾ ਸਾਰਾ ਸਾਰਿਆਂ ਦਾ ਇੱਥੇ ਪਹੁੰਚਣ ਦਾ ਮੈਂ ਬਹੁਤ ਧੰਨਵਾਦ।